ਆਦਿ ਮੰਗ ਕਰਦੇ ਸੀ। ਪਹਿਲੇ ਦਿਨ ਤੋਂ ਲੈ ਕੇ ਇਹਨਾਂ ਨੂੰ ਕੁੱਟਮਾਰ ਕਰਦੇ ਰਹਿੰਦੇ ਸੀਗੇ। ਪਹਿਲਾਂ ਵੀ ਇਹਨਾਂ ਨੂੰ ਕਈ ਵਾਰ ਅਸੀਂ ਸਮਝਾਇਆ, ਪਰ ਇਹ ਨਹੀਂ ਸਮਝੇ। ਠੀਕ ਹੈ, ਇਹਨਾਂ ਦੀਆਂ ਮੰਗਾਂ ਅਸੀਂ ਪਹਿਲੇ ਦਿਨ ਤੋਂ ਮੰਗਦੇ ਰਹੇ। ਇਹਨਾਂ ਦੇ ਕਹਿਣ ਦੇ ਮੁਤਾਬਕ ਕਹਿੰਦੇ ਸਾਨੂੰ ਏਸੀ ਪੈਲਸ ਚਾਹੀਦਾ, ਉਹ ਸਾਤੋਂ ਨਹੀਂ ਹੋਇਆ। ਜਿੰਨਾ ਅਸੀਂ ਔਕਾਤ ਤੋਂ ਵੱਧ ਜ਼ੋਰ ਲਾਉਣਾ ਸੀ ਅਸੀਂ ਵਿਆਹ 'ਤੇ ਲਾਇਆ, ਪਰ ਇਹ ਇਹਨਾਂ ਦੇ ਅਕੋਰਡਿੰਗ ਅਸੀਂ ਜਿੰਨਾ ਅਸੀਂ ਕਰਨਾ ਸੀ ਅਸੀਂ ਕੀਤਾ, ਪਰ ਇਹ ਕੁੜੀ ਨੂੰ ਕੁੱਟਦੇ ਮਾਰਦੇ ਰਹੇ। ਇਹਨਾਂ ਦੀ ਮੰਮੀ, ਇਹਦੀ ਭੈਣ ਮੁੰਡੇ ਦੀ, ਤੇ ਆ ਕੇ ਇਹ ਇੱਟਾਂ ਰੋੜੇ ਵੀ ਚਲਾਉਂਦੇ ਰਹੇ। ਕੁੜੀ ਨੂੰ ਦੋ ਦੋ ਦਿਨ ਇਹ ਕਮਰੇ 'ਚ ਬੰਦ ਵੀ ਕਰਦੇ ਰਹੇ। ਇਹਨਾਂ ਅਸੀਂ ਤਸੀਹੇ ਝੱਲਦੇ ਝੱਲਦੇ ਇਹਨਾਂ ਨੂੰ ਬਹੁਤ ਸਮਝਾਇਆ, ਪਰ ਇਹ ਨਹੀਂ ਮੰਨੇ। ਆਖਰ ਨੂੰ ਇਹਨਾਂ ਨੇ, ਮੁੰਡੇ ਨੇ, ਮੁੰਡੇ ਦੀ ਭੈਣ ਨੇ ਤੇ ਇਹਦੇ ਮਾਂ ਬਾਪ, ਇਹਨਾਂ ਨੇ ਕੁੜੀ ਦਾ ਗਲ ਘੁੱਟ ਕੇ ਤਸੀਹੇ ਪਹਿਲਾਂ ਕੁੱਟਮਾਰ ਕੀਤੀ। ਇਹਨਾਂ ਨੇ ਹੱਥ ਬੰਨੇ, ਹੱਥ ਬੰਨ੍ਹ ਕੇ ਉਹਦੀ ਕੁੱਟਮਾਰ ਕੀਤੀ ਉਹਦੇ ਇਨਸਾਨ ਨੇ, ਤੇ ਗਲ ਦੇ ਵਿੱਚ ਤਾਰ ਪਾ ਕੇ ਗਲ ਘੁੱਟ ਕੇ ਉਦੋਂ ਇਹਨਾਂ ਨੇ ਕਤਲ ਕੀਤਾ। ਇੱਕ ਜਿਹੜਾ ਬੰਦਾ ਇਹ ਸੀਗਾ ਵੀ ਇਹਨਾਂ ਨੇ ਚਾਰੇ ਬੰਦੇ ਦੇ ਨਾਂ ਲਿਖਾਏ, ਇੱਕ ਪੰਜਵਾਂ ਬੰਦਾ ਹੋਰ ਸੀ ਜਿਹੜਾ ਇਹਦਾ ਮੁੰਡੇ ਦਾ ਭਰਾ ਸੀ, ਉਹ ਪੁਲਿਸ ਦੇ ਵਿੱਚ ਆ। ਠੀਕ ਹੈ, ਇਹਨਾਂ ਨੇ ਸਾਡਾ ਉਹਦਾ ਨਾਂ ਨਹੀਂ ਲਿਖਣ ਦਿੱਤਾ। ਅਸੀਂ ਉੱਥੇ ਵੀ ਇਹਨਾਂ ਨੂੰ ਪੁਲਿਸ ਨੂੰ ਮਤਲਬ ਮੰਗ ਕੀਤੀ ਸੀ, ਪਰ ਸਾਡਾ ਇਹਨਾਂ ਨੇ ਉੱਥੇ ਨਾਂ ਨਹੀਂ ਲਿਖਣ ਦਿੱਤਾ। ਉਹਨਾਂ ਨੇ ਇਹਦੇ ਵਿੱਚ ਦਰਜ ਨਹੀਂ ਕੀਤਾ ਨਾਂ।
ਕਿੰਨਾ ਟਾਈਮ ਹੋਇਆ ਸੀ ਇਹ ਕੁੜੀ ਦੀ ਮੈਰਿਜ ਨੂੰ?
ਮੈਰਿਜ ਨੂੰ 2 ਮਹੀਨੇ ਹੋਏ ਸੀ। 10ਵੇਂ ਮਹੀਨੇ ਦੇ ਵਿੱਚ ਵਿਆਹ ਹੋਇਆ 11 ਤਰੀਕ ਨੂੰ।
ਇਹ ਕਿੱਦਾਂ ਪਤਾ ਲੱਗਿਆ ਤੁਹਾਨੂੰ ਅੱਜ ਵੀ ਕੁੜੀ ਦੀ ਡੈਥ ਹੋਈ?
ਕੱਲ੍ਹ ਜਦੋਂ ਸਾਡੇ ਤਾਇਆ ਜੀ ਕੋਲ ਪਹਿਲਾਂ ਉਹਨਾਂ ਕੋਲੇ ਫੋਨ ਆਇਆ, ਉਹ ਕਹਿੰਦੇ ਵੀ ਇਹਨਾਂ ਦੀ ਵੀ ਕੁੜੀ ਸੀਰੀਅਸ ਆ, ਵੀ ਹਸਪੀਟਲ ਦੇ ਵਿੱਚ ਆ ਜਾਓ। ਉਸ ਤੋਂ ਬਾਅਦ ਜਦੋਂ ਅਸੀਂ ਇੱਥੋਂ ਚਲੇ ਗਏ, ਰਸਤੇ ਵਿੱਚ ਇਹ ਆ ਗਿਆ ਵੀ ਕੁੜੀ ਮਰ ਗਈ। ਜਦੋਂ ਅਸੀਂ ਉੱਥੇ ਜਾ ਕੇ ਪਤਾ ਕੀਤਾ ਤਾਂ ਕੁੜੀ ਡੈੱਡ ਸੀਗੀ। ਅਤੇ ਸਾਨੂੰ ਇਹਨਾਂ ਨੇ ਪੁਲਿਸ ਵਾਲਿਆਂ ਨੇ ਪਹਿਲਾਂ ਤਾਂ ਅਸੀਂ 6 ਵਜੇ ਉੱਥੇ ਅਸੀਂ ਪਹੁੰਚ ਗਏ, ਰਾਤ ਦੇ 12 ਵਜੇ ਤੱਕ ਸਾਡੀ ਇਹਨਾਂ ਨੇ ਕੋਈ ਸੁਣਵਾਈ ਨਹੀਂ ਕਰੀ। ਸਾਡੇ ਇਹ ਬਿਆਨ ਹੀ ਲੈਂਦੇ ਗਏ। ਅਸੀਂ ਬਿਆਨ ਸਾਡੇ ਅਕੋਰਡਿੰਗ ਜਿਹੜੇ ਅਸੀਂ ਬਿਆਨ ਦਿੱਤੇ, ਉਹਨਾਂ ਨੇ ਉਹ ਨਹੀਂ ਮੰਨੇ। ਆਪਦੇ ਅਕੋਰਡਿੰਗ ਉਹਨਾਂ ਨੇ ਜਿਹੜੀ ਇਹ FIR ਲਿਖ ਕੇ, ਅਸੀਂ ਮੰਗ ਇਹ ਕਰਦੇ ਹਾਂ ਵੀ ਚਾਰ ਬੰਦੇ ਦੇ ਨਾਂ ਤਾਂ ਲਿਖਤੇ, ਜਿਹੜਾ ਪੰਜਵਾਂ ਬੰਦਾ ਸੀ ਇਹਦਾ ਭਰਾ ਜਿਹੜਾ ਪੁਲਿਸ ਦੇ ਵਿੱਚ ਆ, ਜਿਹਦਾ ਸਪੋਰਟ ਆ, ਜਿਹਦਾ ਇਹ ਕਰਤੱਵ ਇਹ ਫੁੱਲ ਜ਼ਿੰਮੇਵਾਰੀ ਸੀਗੀ ਵਿਆਹ ਦੇ ਵਿੱਚ, ਉਹਦਾ ਨਾਂ ਵਿੱਚ ਹੋਣਾ ਚਾਹੀਦਾ। ਅਸੀਂ ਇਹੀ ਮੰਗ ਕਰਦੇ ਹਾਂ। ਉਹਨਾਂ ਜੇਕਰ ਅਸੀਂ ਨਹੀਂ, ਅਸੀਂ ਧਰਨਾ ਵੀ ਲਾਵਾਂਗੇ।
ਪਹਿਲਾਂ ਤੋਂ ਮਤਲਬ ਕੁੜੀ ਦੀ ਆਈਲੈਟਸ ਕੀਤੀ ਵੀ ਸੀਗੀ, ਠੀਕ ਹੈ। ਉਹਦੇ 'ਚ ਕੁੜੀ ਨੇ ਬਾਹਰ ਨੂੰ ਜਾਣਾ ਸੀਗਾ, ਉਹ ਕਹਿੰਦੇ ਅਸੀਂ ਪੈਸੇ ਲਾਵਾਂਗੇ। ਸਾਡੀ ਗੱਲ ਵਾਸਤੇ ਇਸ ਤਰ੍ਹਾਂ ਹੋਈ ਆ, ਪਹਿਲਾਂ ਅਸੀਂ ਇੱਕ ਮਹੀਨਾ ਵਿਆਹ ਤੋਂ ਪਹਿਲਾਂ ਇੱਕ ਮਹੀਨਾ ਅਸੀਂ ਸ਼ਗਨ ਕੀਤਾ ਉਹਦਾ। ਸ਼ਗਨ 'ਤੇ ਵੀ ਅਸੀਂ 2-2.5 ਲੱਖ ਰੁਪਈਆ ਲਾਇਆ ਉਹਦੇ 'ਤੇ, ਠੀਕ ਹੈ। ਉਸ ਤੋਂ ਬਾਅਦ ਚਲੋ ਵਿਆਹ ਦਾ ਦਿਨ ਰੱਖ ਲਿਆ। ਵਿਆਹ 10-11 ਤਰੀਕ ਨੂੰ ਹੋਇਆ ਸਾਡਾ, 2 ਮਹੀਨੇ ਹੋ ਗਏ ਮੈਰਿਜ ਹੋਈ ਨੂੰ। ਮੈਰਿਜ ਦੇ ਵਿੱਚ ਵੀ ਇਹਨਾਂ ਨੇ ਕਈ ਮੰਗਾਂ ਰੱਖੀਆਂ ਵੀ ਸਾਨੂੰ ਭਾਈ ਸਾਡੇ ਕੋਟ ਪੈਂਟ ਟਾਈਆਂ, ਸਾਡੇ ਅਫਸਰਾਂ ਨੇ ਆਉਣਾ, ਵੱਡੇ ਵੱਡੇ ਅਫਸਰਾਂ ਨੇ ਆਉਣਾ, ਸਾਨੂੰ ਇਹੋ ਜਿਹਾ ਏਸੀ ਪੈਲਸ ਚਾਹੀਦਾ ਹੈ, ਸਾਨੂੰ ਮੀਟ ਨਾਲ ਰੋਟੀ ਦਿੱਤੀ ਜਾਵੇ। ਪਰ ਅਸੀਂ ਉਹ ਜਿੰਨਾ ਕੁ ਹੋ ਸਕਿਆ ਸੀ ਉਹਦੇ ਆਪਦੀ ਲੈਵਲ ਦੇ ਹਿਸਾਬ ਨਾਲ ਉਹ ਅਸੀਂ ਕਰਿਆ।
ਪੈਲਸ ਕੀਤਾ ਵੀ।
ਪੈਲਸ ਵੀ ਕੀਤਾ ਅਸੀਂ ਤੋਂ ਜੋ ਵੀ ਸਮਾਨ ਦਿੱਤਾ ਅਸੀਂ। ਜਦੋਂ ਅਸੀਂ ਸਾਡੇ ਮੇਰੇ ਭਾਈ ਹੋਰ ਦੂਜੇ ਗਏ ਆ ਨਾਲ ਕੁੜੀ ਦੇ, ਸਾਡੀ ਉੱਥੇ ਕੋਈ ਪੁੱਛ ਗਿੱਛ ਨਹੀਂ ਹੋਈ ਉੱਥੇ, ਨਾ ਉਹਨੂੰ ਸਾਨੂੰ ਪੁੱਛਿਆ ਵੀ ਕਿੱਥੇ ਆਏ ਆ, ਕਿੱਥੇ ਗਏ ਹੋ। ਨਹੀਂ, ਅਗਲਾ ਗਏ ਨੂੰ ਚਾਹ ਪਾਣੀ ਪਿਆਉਂਦਾ, ਕੋਈ ਚਾਹ ਪਾਣੀ ਨਹੀਂ ਪਿਆਇਆ ਉਹਨਾਂ ਭਰਾਵਾਂ ਨੂੰ ਨਹੀਂ ਪੁੱਛਿਆ। ਜਿਹੜਾ ਸਮਾਨ ਸੀਗਾ, ਕਹਿੰਦੇ ਸਮਾਨ ਲਾ ਲਓ ਭਾਈ, ਕਹਿੰਦੇ ਤੁਸੀਂ ਆਪ ਹੀ ਸਮਾਨ ਲਾਓ ਤੇ ਆਪ ਹੀ ਤਹਾਂ ਚੜਾਓ।